ਉਹ ਮੰਮੀ ਠੀਕ ਆ ਹੁਣ, ਰਿਪੋਰਟਾਂ ਰਪਾਟਾਂ 'ਚ ਕੀ ਆਉਣਾ ਵਾ, ਤੁਹਾਨੂੰ ਪਤਾ ਡਾਕਟਰ ਉੱਦਾਂ ਹੀ ਕਰਦੇ ਹੁੰਦਾ, ਉੱਦਾਂ ਉਹਨੂੰ ਵੀਕਨੈਸ ਜੀ ਆਈ ਆ। ਹੁਣ ਉਹਨੇ ਦਵਾਈ ਦਵਾਈ ਵਧੀਆ ਦਿੱਤੀ ਆ, ਕਹਿੰਦਾ ਕੋਈ ਗੱਲ ਨਹੀਂ, ਹਫ਼ਤੇ ਕੁ ਤੱਕ ਰਿਕਵਰ ਹੋ ਜਾਊਗਾ ਸਾਰਾ ਕੰਮ।
ਤੇ ਨਹੀਂ ਜੇ ਉਹ ਆਪਣੇ ਮੂੰਹੋਂ ਮੈਨੂੰ ਦੱਸ ਦੇਗੀ, ਕਿੰਨਾ ਕੁ ਇਹਨੂੰ ਮੇਰੇ ਤੇ ਗੁੱਸਾ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਉਹ ਮੰਮੀ ਕਿਹੜੀਆਂ ਗੱਲਾਂ ਕਰਨ ਲੱਗ ਪਏ, ਉੱਦਾਂ ਵਿਚਾਰੀ ਨੂੰ ਡਰਿਪ ਲੱਗੀ ਆ ਤੇ ਸਰੀਰ ਉਹਦਾ ਸੁਸਤ ਜਿਹਾ ਹੋਇਆ, ਜਿੱਦਾਂ ਥੱਕਿਆ ਜਿਹਾ ਸਰੀਰ ਆ, ਤੇ ਨਹੀਂ ਪਤਾ ਲੱਗਾ ਹੋਣਾ ਫੋਨ ਦਾ, ਉਹਨੇ ਤੁਹਾਡਾ ਫੋਨ ਕਿਉਂ ਨਹੀਂ ਚੁੱਕਣਾ ਨਹੀਂ ਤੇ।
ਆਹੋ, ਉਹਨੇ ਕੱਲ ਹੀ ਮੇਰਾ ਫੋਨ ਚੁੱਕਣਾ, ਤੈਨੂੰ ਜੀ ਮੁੰਸ਼ੀ ਰੱਖਿਆ ਆ ਫੋਨ ਚੁੱਕਣ ਨੂੰ, ਤੂੰ ਜੀ ਚੁੱਕ ਲੈਣਾ ਮੇਰਾ ਫੋਨ, ਤੂੰ ਜੀ ਦੱਸ ਦਿੰਦਾ ਆ ਇੱਧਰ ਉੱਧਰ ਦੀਆਂ ਖਬਰਾਂ।
ਮੰਮੀ ਤੁਸੀਂ ਲੜਨ ਵਾਸਤੇ ਫੋਨ ਕੀਤਾ? ਕਿੱਦਾਂ ਦੀਆਂ ਤੁਸੀਂ ਗੱਲਾਂ ਕਰੀ ਜਾਣ ਡੇ ਜੇ? ਕੋਈ ਗੱਲ ਨਹੀਂ, ਠੀਕ ਹੁੰਦੀ ਆ ਤੇ ਕਰ ਲਊਗੀ ਤੁਹਾਨੂੰ ਫੋਨ, ਹੋਰ ਉਹਨੇ ਕਿਹਨੂੰ ਕਰਨਾ, ਤੁਹਾਨੂੰ ਹੀ ਕਰਨਾ ਵਾ।
ਜੇ ਕਰਨਾ ਹੋਵੇ ਨਾ ਤੇ ਮੈਨੂੰ ਹੁਣ ਨੂੰ ਕਰ ਵੀ ਦਿੰਦੀ ਫੋਨ, ਠੀਕ ਆ? ਲੋਕਾਂ ਦੀਆਂ ਮਾਵਾਂ ਤੇ ਕਿਤੇ ਇੰਨਾ ਕੁਛ ਕਹਿ ਦਿੰਦੀਆਂ, ਬੁੱਢੇ ਬਾਰੇ ਤੱਕ ਕਿਤੇ ਮਾਂ ਬੱਚਿਆਂ ਦੀਆਂ ਬੇਇੱਜ਼ਤੀਆਂ ਕਰ ਲੈਂਦੀਆਂ, ਇੰਨਾ ਕੁਛ ਕਹਿ ਦਿੰਦੀਆਂ। ਇਹਨੂੰ ਤੇ ਪਤਾ ਨੀ ਮੈਂ ਕੀ ਇਹੋ ਜਿਹੀ ਗੱਲ ਕਹਿ ਦਿੱਤੀ ਆ ਜਿਹੜੀ ਐਡਾ ਗੁੱਸਾ ਲੈ ਕੇ ਦਿਲ 'ਚ ਤੇ ਬੈਠੀ ਆ, ਕਿਤੇ ਮੈਨੂੰ ਫੋਨ ਕਰਕੇ ਨੀ ਪੁੱਛਦੀ ਵੀ ਮਾਂ ਤੂੰ ਠੀਕ ਆ ਜਾਂ ਕਿੱਦਾਂ ਨਹੀਂ, ਕਿੱਦਾਂ ਨਹੀਂ।
ਉਹ ਦੱਸੋ ਮੰਮੀ, ਇਹ ਤੇ ਤੁਹਾਡੇ ਮਾਵਾਂ ਧੀਆਂ ਦੀ ਗੱਲ ਆ ਨਾ, ਹੁਣ ਦੱਸੋ ਮੈਂ ਉਹਦੇ ਸਿਰ 'ਚ ਜਾ ਕੇ ਡਾਂਗ ਮਾਰਦਾ, ਮੈਂ ਆਪਣੇ ਘਰ ਕਲੇਸ਼ ਪਾਲਾਂ ਜਾ ਕੇ ਹੁਣ ਤੁਹਾਡੀਆਂ ਗੱਲਾਂ ਤੇ ਕਰਕੇ? ਉਹ ਅੱਗੇ ਵਿਚਾਰੀ ਠੀਕ ਨਹੀਂ ਹੈਗੀ।
ਨਹੀਂ, ਮੈਂ ਤੈਨੂੰ ਇਹ ਕਹਿਣੀ ਆ ਵੀ ਕਲੇਸ਼ ਪਾ ਲਾ ਤੂੰ ਆਪਣੇ ਘਰ ਜਾ ਕੇ, ਮੈਂ ਤੁਹਾਡਾ ਕਲੇਸ਼ ਪਵਾਉਣੀ ਆ।
ਉਹ ਮੰਮੀ ਤਾਂ ਜਿਹੜੀ ਮਰਜ਼ੀ, ਤੁਸੀਂ ਹਰ ਗੱਲ ਨੂੰ ਪੁੱਠੇ ਬੰਨੇ ਲਈ ਜਾਣ ਡੇ ਜੇ, ਕਿੱਦਾਂ ਦੀਆਂ ਤੁਸੀਂ? ਕੋਈ ਗੱਲ ਨਹੀਂ, ਜਦੋਂ ਠੀਕ ਹੋਏਗੀ ਮੈਂ ਤੁਹਾਡੀ ਕਰਵਾ ਦਾਂਗਾ ਗੱਲ, ਕਿੱਦਾਂ ਦੀ ਤੁਸੀਂ ਗੱਲਾਂ ਕਰੀ ਜਾਣ ਡੇ ਜੇ?
ਕਰਵਾ ਦਾਂਗਾ ਤੂੰ ਗੱਲ। ਨਹੀਂ ਤੈਨੂੰ ਸਿਆਣੇ ਬਿਆਣੇ ਨਾਲ ਤੇਰੇ ਨਾਲ ਮੈਂ ਤੋਰੀ ਦੀ ਆ, ਤੂੰ ਹੀ ਕਿਤੇ ਉਹਨੂੰ ਅਕਲ ਦੇ ਦੇ ਮਾਸਾ। ਤੇਰੀ ਮਾਂ ਹੀ ਕਿਤੇ ਸਿਆਣੀ ਬਿਆਣੀ, ਉਹਨੂੰ ਕੋਈ ਅਕਲ ਦਵੇ ਵੀ ਮਾਂ ਨੂੰ ਜਾ ਉਹਦੇ ਘਰ ਹਾਲ ਚਾਲ ਪੁੱਛ ਲਾ, ਪਰ ਨਾ ਨਾ ਤੇਰੀ ਮਾਂ ਨੇ ਅਕਲ ਇਹ ਦੱਸਣੀ ਆ ਤੇ ਨਾ ਕਿਤੇ ਤੂੰ ਦੱਸਣੀ ਆ। ਬੰਦਾ ਕਹਿ ਹੀ ਸਕਦਾ ਆ ਵੀ ਚੱਲ ਹਾਂ ਆਪਣੀ ਮਾਂ ਦਾ ਹਾਲ ਚਾਲ ਪੁੱਛ ਲੈ ਜਾ ਕੇ।
ਉਹ ਮੰਮੀ ਮੈਂ ਉਹਨੂੰ ਕੀ ਕਵਾਂ, ਜਿੱਦਾਂ ਦਾ ਸੁਭਾਅ ਤੁਹਾਡਾ ਵਾ ਫਿਰ ਉਹਦਾ ਵੀ ਉੱਦਾਂ ਦਾ, ਕੁੜੀ ਤੇ ਫਿਰ ਤੁਹਾਡੀ ਆ ਨਾ। ਮੈਂ ਹੁਣ ਉਹਨੂੰ ਬਾਰ-ਬਾਰ ਕਹਿ ਕੇ ਆਪਣੇ ਘਰ ਕਲੇਸ਼ ਪਾਵਾਂ? ਮੈਨੂੰ ਦੱਸੋ, ਮੈਂ ਮੰਮੀ ਨੂੰ ਕਵਾਂਗਾ, ਮੰਮੀ ਉਹਨੂੰ ਜਿੰਨੀ ਕੁ ਮੇਰੇ ਘਰ ਫਿਰ ਸਾਰਾ ਕੁਝ ਚੱਲਣ ਡਿਆ ਵਾ, ਸਾਰਾ ਕੁਝ ਖਰਾਬ, ਤੁਸੀਂ ਇਹੀ ਚਾਹੁੰਦੇ ਜੇ ਵੀ ਮੇਰੇ ਘਰ ਵੀ ਲੜਾਈ ਝਗੜੇ ਪੈਣ?
ਆਹੋ, ਮੈਂ ਤੇ ਇਹੋ ਹੀ ਚਾਹੁੰਨੀ ਆ, ਮੈਂ ਤਾਂ ਤੁਹਾਡੇ ਘਰ 'ਚ ਲੜਾਈਆਂ ਪਾਉਣੀ ਆ ਹਨਾ, ਵੀ ਮੈਂ ਤੁਹਾਡੇ ਘਰ 'ਚ ਲੜਾਈਆਂ ਪਾਉਣੀ ਆ।
ਉਹ ਚਲੋ ਮੰਮੀ ਛੱਡੋ, ਕਿਹੜੀਆਂ ਗੱਲਾਂ 'ਚ ਤੁਸੀਂ ਪੈ ਗਏ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਮੈਂ ਉਹਨੂੰ ਜਾ ਕੇ ਕਵਾਂਗਾ ਗੱਲ ਕਰ ਲਊਗੀ। ਅਵਲ ਤੇ ਮੈਂ ਮੰਡੀ 'ਚ ਆਇਆ, ਮੈਨੂੰ ਸ਼ਾਮ ਸੱਤ ਅੱਠ ਵੱਜ ਜਾਣੇ ਘਰ ਜਾਂਦਿਆਂ, ਤੇ ਤੁਸੀਂ ਇੱਕ ਅੱਧੀ ਵਾਰੀ ਫੋਨ ਕਰਕੇ ਵੇਖ ਲਿਓ, ਜੇ ਚੁੱਕ ਲੂਗੀ ਠੀਕ ਆ, ਤੇ ਘਰ ਜਾ ਕੇ ਕਰਾ ਦਾਂਗਾ ਗੱਲ।
ਪਤਾ ਮੈਨੂੰ ਜਿੰਨੀ ਕੁ ਤੂੰ ਕਰਵਾਉਣੀ ਆ ਮੇਰੀ ਗੱਲ, ਅਜੇ ਤੱਕ ਤੇ ਤੂੰ ਕਰਵਾਈ ਨੀ ਓਦਾਂ ਦੀ ਗੱਲ, ਹੁਣ ਤੂੰ ਸਵਾਹ ਗੱਲ ਕਰਾਉਣੀ ਆ ਮੇਰੀ। ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਤੁਸੀਂ ਚੱਲ ਜੇ ਮੈਂ ਨਹੀਂ ਆਈ ਨਾ, ਤੁਸੀਂ ਦੋਵੇਂ ਜੀ ਆਇਓ ਮੇਰੇ ਘਰ।
ਉਹ ਮੰਮੀ ਮੇਰੀ ਕਿਹੜਾ ਕੋਈ ਸਰਕਾਰੀ ਨੌਕਰੀ ਆ, ਮੈਨੂੰ ਵੀ ਸਵੇਰੇ ਪੰਜ ਵਜੇ ਨਿਕਲਣਾ ਪੈਂਦਾ, ਅਸੀਂ ਉਹੀ ਕਮਾਉਣਾ ਤੇ ਉਹੀ ਖਾਣਾ, ਮੈਂ ਕੋਈ ਮੈਨੇਜਰ ਲੱਗਾ ਵਾਂ ਕਿਤੇ? ਕਿੱਦਾਂ ਦੀਆਂ ਤੁਸੀਂ ਗੱਲਾਂ ਕਰੀ ਜਾਣ ਡੇ?
ਵੇ ਤੂੰ ਤੇ ਮੰਡੀ 'ਚ ਨਹੀਂ ਮਾਣ, ਮੇਰੇ ਸਿਰ ਚੜ ਕੇ ਬੋਲਦਾ ਆ।
ਮੈਂ ਤੁਹਾਨੂੰ ਇਹ ਕਹਿਣ ਡਿਆ
ਮੈਨੇਜਰ ਲੱਗ ਗਿਆ ਤੂੰ ਤੇ ਮੈਨੂੰ ਉਂਝ ਨਹੀਂ ਜੀਣ ਦੇਣਾ, ਓਦਾਂ ਨਹੀਂ ਤੂੰ ਤੇ ਮੈਨੂੰ ਧਰਤੀ ਤੇ ਖਲੋਣ ਦੇਣਾ। ਤੈਨੂੰ ਮੈਂ ਦੱਸਾਂ ਜਿੱਦੀ ਕੁ ਤੇਰੀ ਜ਼ਬਾਨ ਆ।
ਮੰਮੀ ਚਲੋ ਛੱਡੋ, ਮੈਂ ਇੱਥੇ ਲੋਕਾਂ ਦੇ ਵਿੱਚ ਖਲੋਤਾ, ਉੱਥੇ ਮੈਂ ਗੱਡੀ ਭਰਨੇ ਲਾਈ ਆ ਨਾ, ਮੈਂ ਉੱਥੇ ਰਾਖੀ ਕਰਨ ਜੋਗਾ, ਗੱਡੀ ਤੇ ਵੱਧ ਘੱਟ ਸਮਾਨ ਲੱਦਿਆ ਜਾਊਗਾ ਟੈਨਸ਼ਨ ਦੇ ਵਿੱਚ। ਇੱਥੇ ਮੈਂ ਬੰਦਿਆਂ 'ਚ ਬੈਠਾ, ਅਗਲੇ ਕੀ ਸੋਚਦੇ ਹੋਣਗੇ ਵੀ ਕਿਤੇ ਨਾ ਬਹਿਸ ਬਸਈਆ ਕਰਨ ਡਿਆ ਵਾਂ।
ਅੱਛਾ, ਮੈਂ ਬਹਿਸਾਂ ਕਰਦੀ ਆ ਤੁਹਾਡੇ ਨਾਲ ਹਨਾ? ਜੇ ਤੁਹਾਨੂੰ ਮੈਂ ਹਾਲ ਚਾਲ ਪੁੱਛਣ ਨੂੰ ਫੋਨ ਕਰ ਲੈਨੀ ਆ ਤੇ ਤੁਹਾਨੂੰ ਮੈਨੂੰ ਉਹ ਵੀ ਨਹੀਂ ਤੁਹਾਨੂੰ ਚੰਗਾ ਲੱਗਦਾ।
ਚਲੋ ਮੰਮੀ, ਮੈਂ ਤੁਹਾਨੂੰ ਨਾ ਇੱਕ ਮਿੰਟ ਫੋਨ ਕਰਦਾ, ਮੈਨੂੰ ਉਧਰੋਂ ਆਵਾਜ਼ ਪੈਣ ਡਈ ਹੈ।
ਚੱਲ ਠੀਕ ਆ, ਮੇਰੀ ਗੱਲ ਕਰਵਾ ਦੀ ਚੰਗਾ।
ਕਰਵਾ ਦਾਂਗਾ, ਕਰਵਾ ਦਾਂਗਾ।
ਮਾਸੀ ਕਿਹਦੇ ਨਾਲ ਤੁਸੀਂ ਰੌਲਾ ਪਾਉਣ? ਮੈਂ ਪਰਲੇ ਕਮਰੇ 'ਚ ਉੱਠ ਕੇ ਆਇਆ ਵਾਂ।
ਵੇ ਰੌਲਾ ਮੈਂ ਕਿਹਦੇ ਨਾਲ ਪਾਉਣਾ ਆ, ਇੱਕੋ ਹੀ ਆ ਅਜੀਤਾ, ਉਹਦਾ ਫੋਨ ਆਇਆ ਸੀ। ਮੈਂ ਪੁੱਛਣ ਡਈ ਸੀ ਅਮਨ ਦਾ ਹਾਲ ਤੇ ਅੱਗੋਂ ਆਪਣੇ ਹੀ ਰੋਣੇ ਧੋਣੇ ਰੋਈ ਜਾਂਦਾ ਆ।
ਉਹ ਮਾਸੀ, ਇਹਨਾਂ ਨੇ ਨਹੀਂ ਸੁਧਰਨਾ ਹੈਗਾ। ਮੈਨੂੰ ਇੱਕ ਤੇਰੀ ਸਮਝ ਨਹੀਂ ਲੱਗਦੀ, ਤੂੰ ਇਹਨਾਂ ਨੂੰ ਫੋਨ ਲਾਉਣੀ ਆ, ਗਾਂਹ ਗਾਂਹ ਕੇ ਤੂੰ ਆਪਣੀ ਬੇਇੱਜ਼ਤੀ ਕਰਾਉਣੀ ਆ, ਤੇ ਤੂੰ ਛੱਡ ਪਰਾਂ, ਇਹਨਾਂ ਕੋਲ ਕੀ ਲੈਣਾ ਤੂੰ?
ਵੇ ਉਹ ਤੇ ਗੱਲ ਤੇਰੀ ਮਨਜੋਤ ਠੀਕ ਆ, ਇਹਨੂੰ ਤੇ ਜਦੋਂ ਕੋਈ ਗੱਲ ਕਹੋ ਨਾ ਇਹਨੇ ਉਲਟਾ ਹੀ ਜਵਾਬ ਦੇਣਾ ਹੁੰਦਾ। ਇੱਥੋਂ ਹੀ ਫਿਰ ਮੈਨੂੰ ਖਿਝ ਚੜ੍ਹਦੀ ਇਹਦੇ ਤੇ। ਤੇ ਅੱਗੋਂ ਪਤਾ ਕੀ ਆਂਦਾ, ਮੈਂ ਪਤਾ ਨਹੀਂ ਕਿਹੜੀ ਗੱਲ ਕੀਤੀ ਤੇ ਮੈਨੂੰ ਆਂਦਾ ਅਸੀਂ ਤੇ ਉਹੋ ਹੀ ਲਿਆ ਕੇ ਲਿਆਉਣਾ ਹੁੰਦਾ, ਉਹੋ ਹੀ ਕਮਾਉਣਾ ਹੁੰਦਾ, ਉਹੋ ਹੀ ਖਾਣਾ ਹੁੰਦਾ। ਤੇ ਫੇਰ ਆਂਦਾ ਅਸੀਂ ਮੈਂ ਕਿਹੜਾ ਮੈਨੇਜਰ ਲੱਗਾ ਆ।
ਉਹ ਚੱਲ ਮਾਸੀ, ਛੱਡ ਇਹਨਾਂ ਦੀਆਂ ਗੱਲਾਂ ਨਾ ਤੂੰ, ਇਹਨਾਂ ਕੋਲ ਕੀ ਤੂੰ ਲੈਣਾ ਵਾ? ਜਦੋਂ ਉਹਨਾਂ ਨੂੰ ਲੋੜ ਪਈ ਨਾ, ਤੇਰੇ ਕੋਲ ਇਹਨਾਂ ਨੇ ਆਪੇ ਭੱਜ ਕੇ ਆਉਣਾ ਵਾ।
ਵੇ ਮਨਜੋਤ, ਮੈਨੇਜਰ ਦੀ ਗੱਲ ਤੋਂ ਸੱਚ ਮੈਨੂੰ ਚੇਤਾ ਆ ਗਿਆ ਵੀ ਤੂੰ ਮੈਨੂੰ ਦੱਸ ਵੀ ਆ ਤਜਿੰਦਰ ਨੂੰ ਮੈਨੇਜਰ ਤੋਂ ਕਦੋਂ ਹਟਾਉਣਾ ਆ, ਜਿਹੜਾ ਮੈਨੇਜਰ ਦੀ ਕੁਰਸੀ ਤੇ ਚੜ੍ਹ ਕੇ ਬੈਠਾ ਦਾ। ਕਦੋਂ ਦੇ ਮੈਂ ਤੈਨੂੰ ਪੈਸੇ ਦਿੱਤੇ ਦੇ ਆ, ਕੀਤਾ ਕਿ ਨਹੀਂ ਕੰਮ ਤੇਰੇ ਬੰਦੇ ਨੇ?
ਓਹੋ ਮਾਸੀ, ਮੈਨੂੰ ਚੇਤਾ ਭੁੱਲ ਗਿਆ। ਕੱਲ ਤੇ ਸਾਰੀ ਦਿਹਾੜੀ ਅਮਨ ਦੀਦੀ ਘਰ ਰਹੇ ਆ ਤੇ ਅੱਜ ਮੈਂ ਉਹਦੇ ਵੱਲ ਜਾਊਂਗਾ। ਤੇ ਨਾਲੇ ਮਾਸੀ ਮੇਰੀ ਗੱਲ ਸੁਣ, ਇਹੋ ਜਿਹੇ ਕੰਮਾਂ 'ਚ ਟਾਈਮ ਲੱਗਦਾ ਵਾ, ਗੋਲੀ ਥੋੜੀ ਮਾਰਨੀ ਆ। ਉਹ ਬੜੇ ਤਰੀਕੇ ਨਾਲ ਗੱਲਬਾਤ ਕਰਨਗੇ ਤੇ ਫੇਰ ਉਹਨੂੰ ਹਟਾਉਣਾ ਉਹਨਾਂ ਨੇ। ਉਹ ਯਕਦਮ ਨਹੀਂ ਕੋਈ ਹੜ ਕੋਈ ਇਹੋ ਜਿਹਾ ਕੰਮ ਹੁੰਦਾ ਹੁੰਦਾ।
ਮੈਂ ਇਹ ਆ ਨਹੀਂ ਵੀ ਕਿਤੇ ਚੇਤਾ ਨਾ ਭੁਲਾ ਕੇ ਤੇ ਬਹਿ ਜੀ।
ਮਾਸੀ, ਕਿਸੇ ਨੂੰ ਨੌਕਰੀ ਤੋਂ ਕਢਾਉਣਾ ਮਾੜੀ ਮੋਟੀ ਗੱਲ ਨਹੀਂ ਹੈਗੀ। ਅਗਲੇ ਨੇ ਸੌ ਪਾਪੜ ਵੇਲਣੇ ਆ ਤੇ ਫੇਰ ਜਾ ਕੇ ਉਹਨੂੰ ਕੱਢਣਾ ਵਾ। ਤੇ ਨਾਲੇ ਮੇਰੀ ਗੱਲ ਸੁਣ, ਉਹਦੇ ਸਾਹਿਬ ਕੋਲ ਰੀਜਨ ਵੀ ਹੋਣਾ ਚਾਹੀਦਾ ਕੋਈ ਕੱਢਣ ਨੂੰ, ਐਦਾਂ ਬਾਂਹ ਫੜ ਕੇ ਕੱਢ ਦੇਣ ਬਾਹਰ ਉਹਨੂੰ।
ਵੀ ਉਦੋਂ ਤੇ ਤੂੰ ਬੜੀਆਂ ਗੱਪਾਂ ਮਾਰਦਾ ਸੀ ਵੀ ਉਹ ਬੰਦਾ ਆਊਂ ਕਰ ਦੂਗਾ, ਜਾਊਂ ਕਰ ਦੂਗਾ, ਮਾਸੀ ਛੇਤੀ ਪੈਸੇ ਦੇ ਦੇ। ਵੇ ਮੈਂ ਤੇ ਪੈਸੇ ਦਿੱਤੇ ਆ ਨਾ, ਤੇ ਉਹਦੇ ਕੋਲ ਅਜੇ ਤੱਕ ਫਿਰ ਹੋਇਆ ਕਿਉਂ ਨਹੀਂ?
ਮਾਸੀ, ਸਭਨਾ ਵੱਡਾ ਹੁੰਦਾ ਰੀਜਨ। ਉਹ ਰੀਜਨ ਬਣਾਉਣਗੇ ਤੇ ਭਾਜੀ ਨੂੰ ਕੱਢਣਗੇ, ਐਦਾਂ ਕਿੱਦਾਂ ਕੱਢ ਦੇਣਗੇ? ਤੂੰ ਆਪ ਸਿਆਣੀ ਆ।
ਵੇ ਤੂੰ ਪੈਸੇ ਦਿੱਤੇ ਵੀ ਆ ਕਿ ਨਹੀਂ ਦਿੱਤੇ?
ਮਾਸੀ, ਤੂੰ ਕਰਤੀ ਨਾ ਫਿਰ ਸ਼ੱਕ ਵਾਲੀ ਗੱਲ। ਜਾਂ ਤਾਂ ਫਿਰ ਮੈਨੂੰ ਤੂੰ ਕੰਮ ਨਾ ਦਿਆ ਕਰ, ਜਾਂ ਮੇਰੇ ਤੇ ਫਿਰ ਸ਼ੱਕ ਨਾ ਕਰਿਆ ਕਰ। ਜੇ ਤੈਨੂੰ ਮੇਰੇ ਤੇ ਯਕੀਨ ਆ ਤੇ ਕੰਮ ਤੇਰਾ ਹੋਊਗਾ ਇੱਕ ਸੌ ਵੀਹ ਪਰਸੈਂਟ। ਤੇ ਇਹ ਮਨਜੋਤ ਦਾ ਤੇਰੇ ਨਾਲ ਵਾਅਦਾ ਹੀ ਉਹ, ਜੋ ਕਹਿਤਾ ਉਹ ਕਹਿਤਾ।
ਵੇ ਮੈਂ ਸ਼ੱਕ ਨਹੀਂ ਕਰਦੀ, ਮੈਂ ਇਹ ਆਨੀ ਆ ਵੀ ਤੈਨੂੰ ਨਿਆਣਾ ਵੇਖ ਕੇ ਠੱਗ ਠੁੱਗ ਨਾ ਲਿਆ ਹੋਵੇ।
ਮਾਸੀ, ਮੈਂ ਕਿਹੜੇ ਬਹਾਨੇ ਖੇਡਦਾ ਵਾਂ? ਪਿੰਡ ਮੈਂ ਸਾਰਾ ਅੱਗੇ ਅੱਗੇ ਲਾਇਆ ਆਪਣਾ, ਮੇਰੇ ਨਾਲ ਕੋਈ ਠੱਗੀ ਮਾਰਨੀ ਸੌਖੀ ਗੱਲ ਆ?
ਵੇ ਤੂੰ ਦੁਨੀਆ ਨੂੰ ਨਹੀਂ ਜਾਣਦਾ ਮਨਜੋਤ, ਦੁਨੀਆ ਬੜੇ ਰੰਗਾਂ ਦੀ ਆ। ਮੈਂ ਤਾਂ ਤੈਨੂੰ ਆਨੀ ਬਾਰ-ਬਾਰ ਵੀ ਤੂੰ ਪੈਸੇ ਉਹਨੂੰ ਦੇ ਕੇ ਆਇਆ ਸੀ ਨਾ,
ਮਾਸੀ ਫੇਰ ਤੂੰ ਕਹਿ ਨਹੀਂ ਪੈਸੇ ਨਹੀਂ ਦੇ ਗਿਆ, ਪੈਸੇ ਉਹਨੂੰ ਦੇ ਕੇ ਆਇਆ, ਹੋਰ ਕੀ ਕਰਨਾ ਵਾ?
ਉਹਨੂੰ ਕਹਿ ਵੀ ਹਾਂ ਕਿਸੇ ਤਰੀਕੇ ਨਾਲ ਵੀ ਨਾ ਬਸ ਇਹਨੂੰ ਤੂੰ ਨੌਕਰੀ ਤੋਂ ਲਵਾ ਦੇ। ਪੈਸੇ ਤੇ ਮੈਂ ਤੇਰੇ ਸਾਹਮਣੇ ਹੋਰ ਵੀ ਦੇਣ ਨੂੰ ਤਿਆਰ ਆ।
ਮਾਸੀ ਲੱਥ ਜੇਗਾ, ਤੂੰ ਟੈਨਸ਼ਨ ਨਾ ਲਿਆ ਕਰ।
ਜਾਵਾਂਗਾ ਮਾਤਾ ਫੇਰ ਇੱਕ।
ਜਾਵਾਂਗਾ ਉਹਦੇ ਵੱਲ ਮੈਂ ਫੇਰ, ਟੈਨਸ਼ਨ ਨਾ ਤੂੰ ਲਿਆ।
ਚੱਲ ਠੀਕ ਆ, ਮੈਂ ਨਹੀਂ ਵੀ ਜਾ ਕੇ ਇੱਕ ਵਾਰੀ ਫੇਰ ਉਹਨਾਂ ਨਾਲ ਗੱਲ ਕਰ ਆ, ਚੇਤਾ ਕਰਾ ਦੇ। ਕਈ ਵਾਰੀ ਉਹਨੂੰ ਚੇਤਾ ਵੀ ਭੁੱਲ ਜਾਂਦਾ ਆ ਫਿਰ ਬੰਦੇ ਨੂੰ।
ਮਾਸੀ ਨਹੀਂ ਭੁੱਲਦਾ, ਤੂੰ ਟੈਨਸ਼ਨ ਨਾ ਲੈ, ਤੂੰ ਦਿਮਾਗ ਤੇ ਟੈਨਸ਼ਨ ਨਾ ਲੈ ਤੂੰ। ਪਾ ਪੈਸੇ ਰੈਡੀ ਰੱਖ ਬਾਕੀ।
ਉਹ ਤੇ ਮੈਂ ਤੈਨੂੰ ਕਿਹਾ ਵੀ ਜਦੋਂ ਤੂੰ ਕਹੇਂਗਾ ਕੰਮ ਇੱਧਰ ਹੋ ਗਿਆ, ਉੱਧਰ ਮੈਂ ਪੈਸੇ ਪਾ ਤੇ।
ਬਸ ਠੀਕ ਆ, ਇਹੋ ਗੱਲ ਤੇ ਤੂੰ ਟਲ ਰਹਿਣਾ ਬਸ।
ਜਾ ਮਨਜੋਤ, ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਆ ਅੱਜ ਜੀਤੇ ਨਾਲ ਬੋਲ ਬੋਲ ਕੇ। ਮੈਨੂੰ ਨਾ ਥੋੜੀ ਜਿਹੀ ਚਾਹ ਮੇਰਾ ਪੁੱਤ ਬਣਾ ਕੇ ਦੇ।
ਲਿਆ ਦੇਣਾ ਚਾਹ ਤੱਦੇ ਤੈਨੂੰ ਮੈਂ ਕਹਿੰਦਾ ਟੈਨਸ਼ਨ ਨਾ ਲਿਆ ਕਰ ਤੂੰ ਕਿਸੇ ਗੱਲ ਦੀ ਵੀ।
ਟੈਨਸ਼ਨ ਤੇ ਆਹੀ ਜੀਤਾ ਹੀ ਦੇ ਦਿੰਦਾ ਮੈਨੂੰ, ਹੋਰ ਕਿਸੇ ਦੀ ਮੈਂ ਕੀ ਲੈਣੀ ਆ।
ਸਤਿ ਸ਼੍ਰੀ ਅਕਾਲ ਸਾਗਲ ਸਾਹਿਬ।
ਸਤਿ ਸ਼੍ਰੀ ਅਕਾਲ। ਆਓ।
ਤੇ ਭਾਜੀ ਉਦੋਂ ਤੁਹਾਨੂੰ ਇੱਕ ਕੰਮ ਕਿਹਾ ਸੀ ਤੇ ਤੁਹਾਡੇ ਕੋਲ ਹਾਲੇ ਤੱਕ ਹੋਇਆ ਨਹੀਂ ਆ।
ਮੈਨੂੰ ਯਾਦ ਆ, ਪਰ ਤੈਨੂੰ ਯਾਦ ਆ ਕੀ ਕਹਿ ਕੇ ਗਿਆ ਹਾਂ ਤੇ ਕੀ ਕਰਕੇ ਗਿਆ ਹਾਂ?
ਦੱਸੋ ਭਾਜੀ ਕੀ ਕਹਿ ਕੇ ਗਿਆ ਤੁਹਾਨੂੰ?
ਤੁਹਾਡੇ ਨਾਲ ਗੱਲ ਹੋਈ ਸੀ ਪੱਚੀ ਹਜ਼ਾਰ ਵਿੱਚ, ਤੇ ਤੁਸੀਂ ਕੀ ਕਰਕੇ ਗਏ?
ਹਾਂਜੀ।
ਸੱਤ ਹਜ਼ਾਰ ਰੁਪਏ ਫੜਾ ਕੇ ਗਏ। ਇੱਧਰ ਵੇਖੋ, ਜਿੰਨਾ ਜਿੰਨਾ ਦੀਆਂ ਪੇਮੈਂਟਾਂ ਆਈ ਜਾਂਦੀਆਂ ਨੇ ਨਾ, ਉਹਨਾਂ ਦੇ ਕੰਮ ਹੋਈ ਜਾਂਦੇ ਆ। ਆਪਣੀ ਕਸੂਰ ਨਹੀਂ ਕੱਢਣਾ, ਆਪਣੀ ਗਲਤੀ ਤੁਹਾਡੀ ਤੇ ਕਸੂਰ ਮੇਰਾ ਵਾ। ਤੁਸੀਂ ਬਾਕੀ ਪੈਸੇ ਬਚਾਏ ਆ।
ਤੇ ਭਾਜੀ ਪੈਸੇ ਦੀ ਗੱਲ ਤੇ ਮੈਨੂੰ ਉਦੋਂ ਦੱਸ ਦਿੰਦੇ, ਮੈਂ ਤੁਹਾਨੂੰ ਪੂਰੇ ਦੇ ਜਾਂਦਾ।
ਜਿਹੜਾ ਸਾਡਾ ਕਾਰੋਬਾਰ ਆ ਨਾ, ਇਹ 'ਚ ਕੰਮ ਹੀ ਪੈਸੇ ਦਾ ਵਾ। ਪੈਸਾ ਸੁੱਟ ਤੇ ਤਮਾਸ਼ਾ ਵੇਖ, ਗੱਲ ਕਰ, ਹੁਣੇ ਹੀ ਆ ਜਾਏਗਾ ਬਾਹਰ। ਤੂੰ ਆਪਣੇ ਪੈਰਾਂ ਤੇ ਪੂਰਾ ਰਿਹਾ ਵਾ ਜਿਹੜੇ ਪੈਰਾਂ ਤੇ ਕਹਿ ਕੇ ਗਿਆ ਹਾਂ?
ਭਾਜੀ ਪੈਸੇ ਦੀ ਗੱਲ ਤੁਸੀਂ ਮੈਨੂੰ ਉਦੋਂ ਦੱਸ ਦਿੰਦੇ, ਮੈਂ ਤੁਹਾਨੂੰ ਉਦੋਂ ਪੂਰੇ ਦੇ ਜਾਂਦਾ, ਪਰ ਕੰਮ ਤੇ ਕੋਈ ਨਹੀਂ ਨਾ ਹੋਇਆ।
ਤੂੰ ਮੈਨੂੰ ਕਿਹਾ ਸੀ ਸ਼ਮਸ਼ੇਰ ਭਾਜੀ ਤੁਹਾਡੇ ਖਾਤੇ ਵਿੱਚ ਬਾਕੀ ਪੈਸੇ ਪਾ ਦੇਣਗੇ ਤੇ ਆਹ ਲਓ ਸੱਤ ਹਜ਼ਾਰ ਰੁਪਈਆ। ਹੈਂ, ਅਸੀਂ ਤੇ ਸੱਤਰ ਸੱਤਰ ਹਜ਼ਾਰ ਰੁਪਈਆ ਲੈ ਕੇ ਕੰਮ ਕਰਦੇ ਹਾਂ, ਅੱਸੀ ਅੱਸੀ ਹਜ਼ਾਰ, ਤੇ ਤੇਰਾ ਤੇ ਅਸੀਂ ਸ਼ਮਸ਼ੇਰ ਕਰਕੇ ਮਾਨ ਰੱਖਿਆ ਸੀ।
ਭਾਜੀ ਮੈਨੂੰ ਤਿੰਨ ਚਾਰ ਦਿਨ ਹੋ ਗਏ, ਨਾ ਮੈਨੂੰ ਸ਼ਮਸ਼ੇਰ ਭਾਜੀ ਲੱਭਾ ਤੇ ਨਾ ਮੈਂ ਤੁਹਾਡੇ ਕੋਲ ਵੀ।
ਬਕਵਾਸ ਨਾ ਕਰ, ਥੋੜੀ ਜਿਹੀ ਪਿੱਛੇ ਹੋ ਕੇ ਖਲੋ। ਤੈਨੂੰ ਮੈਂ ਉਦਣ ਵੀ ਸਮਝਾਇਆ ਸੀ, ਸਾਡੇ ਉੱਤੇ ਚੜ੍ਹ ਕੇ ਗੱਲ ਨਹੀਂ ਕਰਨੀ, ਨਾਲੇ ਇੰਨਾ ਆਕੜ ਕੇ ਨਾ ਗੱਲ ਬੋਲ।
ਭਾਜੀ ਉਦੋਂ ਤੇ ਗੱਲਾਂ ਤੁਸੀਂ ਆਉਂ ਕਰਨ ਦੇ ਸੀ ਜਿੱਦਾਂ ਲਦੇਨ ਨੂੰ ਤੁਸੀਂ ਭਜਾਇਆ ਹੁੰਦਾ ਇੱਥੋਂ। ਹੁਣ ਤੁਸੀਂ ਮੈਨੂੰ ਕਹੀ ਜਾਂਦੇ ਮੈਂ ਆਕੜਦਾ ਵਾਂ। ਭਾਜੀ ਮੈਨੂੰ ਤੁਸੀਂ ਉਦੋਂ ਦੱਸ ਦਿੰਦੇ ਤੁਹਾਡੇ ਕੋਲ ਨਹੀਂ ਕੰਮ ਹੋਣਾ ਤੇ ਮੈਂ ਹੋਰ ਕਿਹਨੂੰ ਕੰਮ ਦੇ ਦਿੰਦਾ।
ਯਾਰ ਤੂੰ ਏਦਾਂ ਕਰ, ਬਹੁਤੀਆਂ ਗੱਲਾਂ ਨਾ ਕਰ। ਜੇ ਮੇਰੇ 'ਚ ਕੋਈ ਗੱਲਬਾਤ ਸੀ ਨਾ ਤੇ ਇਸੇ ਕਰਕੇ ਸ਼ਮਸ਼ੇਰ ਨੇ ਤੈਨੂੰ ਮੇਰੇ ਕੋਲ ਭੇਜਿਆ। ਨਾਲੇ ਸ਼ਮਸ਼ੇਰ ਦਾ ਮੈਂ ਪਹਿਲਾ ਕੰਮ ਨਹੀਂ ਗਾ ਕਰਨ ਲੱਗਾ, ਸ਼ਮਸ਼ੇਰ ਨੇ ਮੇਰੇ ਕੋਲ ਬੜੇ ਕੰਮ ਕਰਵਾਏ ਆ। ਕਿਸੇ ਦਾ ਖੋਖਾ ਖਾਲੀ ਕਰਾਉਣਾ, ਕਿਸੇ ਦੀ ਦੁਕਾਨ ਵਿਹਲੀ ਕਰਾਉਣੀ ਆ, ਕੋਈ ਬੰਦਾ ਭੜਕਾਉਣਾ ਵਾ, ਸਿੱਧਾ ਆਓ ਮੇਰੇ ਕੋਲ। ਹੈਂ, ਤੇ ਜੇ ਇੰਨੀਆਂ ਗੱਲਾਂ ਕਰਨੀਆਂ ਤਾਂ ਆ ਚੁੱਕ ਆਪਣੇ ਪੈਸੇ, ਠੀਕ ਆ, ਜਿੱਥੋਂ ਹੁੰਦਾ ਕਰਾ ਲਾ, ਤਾਂ ਮੈਂ ਉਹਦੇ ਮਗਰ ਖਲੋ ਜਾਂਦਾ ਜਿਹਨੂੰ ਤੂੰ ਬਾਹਰ ਕਢਾਉਣਾ। ਵੇਖਦਾ ਭਲਾ ਤੂੰ ਕਢਾ ਸਕਦਾ ਏ? ਇਹ ਸਾਡੀ ਜ਼ਰੂਰਤ ਆ ਕਿ ਆਪਾਂ ਉਹਨੂੰ ਬਾਹਰ ਕਢਾ ਦੇਣਾ ਸੀ।
ਜੀ ਤੁਸੀਂ ਤੇ ਗੁੱਸਾ ਕਰਕੇ, ਗੁੱਸਾ ਨਾ ਕਰੋ ਤੁਸੀਂ।
ਹੁਣ ਮੈਂ ਨਹੀਂ, ਗੁੱਸਾ ਨਹੀਂ ਕਰੋ, ਤੂੰ ਬੋਲਿਆ ਕਿਤਨਾ ਆਣ ਕੇ?
ਚਲੋ ਭਾਜੀ, ਮੈਂ ਤੁਹਾਡੇ ਕੋਲ ਮਾਫੀ ਮੰਗਦਾ, ਪਰ ਇਹ ਕੰਮ ਕਰਾ ਦਿਓ। ਹਾਂ, ਸ਼ਮਸ਼ੇਰ ਭਾਈ ਨੇ ਤੁਹਾਡੇ ਵੱਲੋਂ ਕਿਹਾ ਸੀ।
ਸ਼ਮਸ਼ੇਰ ਨਾਲ ਮੈਂ ਆਪੇ ਫੋਨ ਤੇ ਗੱਲ ਕਰ ਲਾਂਗਾ, ਤੇ ਤੂੰ ਇਥੋਂ ਦਫਾ ਹੋ ਜਾ, ਤੇ ਮੈਂ ਸ਼ਮਸ਼ੇਰ ਨਾਲ ਆਪੇ ਗੱਲ ਕਰ ਲੈਣਾ ਕਿ ਕੋਈ ਬੰਦਾ ਭੇਜਣਾ ਹੁੰਦਾ ਤੇ ਚੰਗਾ ਭੇਜਿਆ ਕਰ। ਹੈਂ, ਤੈਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ, ਤੈਨੂੰ ਪਤਾ ਨਹੀਂ ਕਿਸੇ ਨਾਲ ਕਿੱਦਾਂ ਬੋਲੀਦਾ ਵਾ।
ਭਾਜੀ ਚਲੋ ਮੈਨੂੰ ਮਾਫੀ ਦੇ ਦਿਓ। ਸ਼ਮਸ਼ੇਰ ਭਾਜੀ ਕਹਿੰਦੇ ਮੇਰੀ ਤੇ ਤੁਸੀਂ ਇੱਜ਼ਤ ਬੜੀ ਕਰਦੇ ਜੇ।
ਬੇਟਾ ਤੂੰ ਸਾਡੇ ਬੱਚਿਆਂ ਵਰਗਾ ਵਾ, ਆਪਾਂ ਤੇਰੀ ਮੰਨਦੇ ਆ, ਜੋ ਤੂੰ ਕਹਿ ਕੇ ਗਿਆ ਆਪਾਂ ਉਹੀ ਆਖਿਆ, ਪਰ ਤੂੰ ਪੈਸਿਆਂ ਤੋਂ ਮਾਰ ਖਾ ਗਿਆ। ਤੂੰ ਪੈਸੇ ਬਚਾਏ ਪੂਰੇ ਜਿੰਨੇ ਤੂੰ ਕਹਿ ਕੇ ਗਿਆ ਸੀ?
ਚਲੋ ਮੈਂ ਜਾਂਦਾ ਇਹਨੂੰ ਸ਼ਮਸ਼ੇਰ ਭਾਈ ਨੂੰ ਪੈਸੇ ਦੇ ਦਿੰਦਾ ਵਾ, ਤੁਸੀਂ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਮੈਂ ਚੱਲਿਆ ਜੇ ਹੁਣ।
ਠੀਕ ਹੈ, ਜਾਓ।
ਹਾਂਜੀ, ਓਕੇ।
ਬਕਵਾਸ ਕਰਦਾ ਕਿੰਨੀ ਹੈ, ਇਹਨੂੰ ਪਤਾ ਹੀ ਨਹੀਂ ਅਸੀਂ ਕਿੱਥੇ ਬੈਠੇ ਆ। ਕੋਈ ਗੱਲ ਨਹੀਂ, ਹੁਣ ਲੱਗ ਜੂ ਪਤਾ। ਇਹ ਕਢਾ ਲਏ ਹਾਂ ਭਲਾ ਬੰਦਾ ਉੱਥੋਂ। ਇੱਧਰ ਆ ਪੁੱਤਰੇ, ਇੱਧਰ ਆ, ਆ ਫੋਨ ਲਾ ਸ਼ਮਸ਼ੇਰ ਦਾ, ਮੇਰੀ ਗੱਲ ਕਰਾ ਦੇਣਾ।
ਲਓ ਭਾਜੀ, ਠੀਕ ਹੈ ਜੀ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਮੈਂ ਠੀਕ ਆ। ਤੇ ਮੰਮੀ, ਤੁਸੀਂ ਹੋਸਪਿਟਲ ਚ ਆਏ ਸੀਗੇ ਜੇ ਤੇ ਮੇਰੀ ਧੀ ਨੂੰ ਇੱਕ ਵਾਰੀ ਵੀ ਨਹੀਂ ਵੇਖਿਆ ਨਾ ਤੁਸੀਂ ਉਦਣ ਦੇ ਘਰ ਆਏ ਜੇ, ਕੀ ਗੱਲ ਹੋਈ ਆ?
ਲੈ ਸੰਦੀਪ, ਕੋਈ ਗੱਲ ਨਹੀਂ ਹੋਈ, ਕਿਉਂ ਨਹੀਂ ਮੈਂ ਆਈ? ਹਸਪੀਟਲ 'ਚ ਵੇਖਿਆ ਤੇ ਹੈ ਤੈਨੂੰ ਤਾਂ ਧੀਏ ਹੋਸ਼ ਹੀ ਨਹੀਂ ਸੀ।
ਤੇ ਫਿਰ ਬਾਅਦ ਚ ਕਿਉਂ ਨਹੀਂ ਆਏ ਉਦਣ ਦੇ ਇੱਕ ਵਾਰੀ ਵੀ ਘਰ? ਵੇਖ ਲਓ, ਤੁਸੀਂ ਨਹੀਂ ਆਏ ਪਰ ਅਮਨ ਦੀ ਸੱਸ ਆਈ ਸੀ, ਸਾਰੇ ਜਾਣੇ ਆਏ ਹੋ ਮੇਰੀ ਧੀ ਨੂੰ ਵੇਖਣ।
ਅੱਛਾ, ਅਮਨ ਵੀ ਆਈ ਸੀ?
ਨਹੀਂ ਮੰਮੀ, ਅਮਨ ਤੇ ਠੀਕ ਨਹੀਂ ਸੀ ਤੇ ਉਹ ਨਾ ਪਰ ਰੋਜ਼ ਵੀਡੀਓ ਕਾਲ ਕਰਕੇ ਵੇਖਦੀ ਆ, ਪੁੱਛਦੀ ਹਾਲ ਚਾਲ ਇਹਦਾ, ਇਹਨਾਂ ਗੱਲਾਂ ਕਰਦੀ ਆ। ਤੇ ਤੁਸੀਂ ਤਾਂ ਉਦਣ ਦਾ ਫੋਨ ਵੀ ਨਹੀਂ ਕੀਤਾ।
ਸੰਦੀਪ, ਤੈਨੂੰ ਮੈਂ ਅਸਲ 'ਚ ਦੱਸਾਂ ਵੀ ਮੈਨੂੰ ਨਾ ਇਨਫੈਕਸ਼ਨ ਹੋਈ, ਮੈਂ ਠੀਕ ਨਹੀਂ ਸੀ ਤੇ ਮੈਂ ਆਈ ਨਹੀਂ ਤੇਰੇ ਕੋਲ ਤਾਂ ਕਰਕੇ ਵੀ ਨਿਆਣੀ ਆ, ਮੈਂ ਕੀ ਜਾਣਾ ਆ। ਜੇ ਠੀਕ ਹੋਵਾਂਗੀ ਨਾ ਤੇ ਫਿਰ ਆਵਾਂਗੀ ਤੇਰੇ ਕੋਲ।
ਅੱਛਾ, ਤੇ ਹੁਣ ਠੀਕ ਜੇ?
ਆਹੋ, ਹੁਣ ਮੈਂ ਠੀਕ ਆ, ਦਵਾਈ ਖਾਣ ਡਈ ਆ।
ਠੀਕ ਆ, ਤੇ ਤੁਸੀਂ ਫੋਨ ਕਰਕੇ ਦੱਸ ਦਿੰਦੇ ਉਦਣ ਦਾ, ਮੈਂ ਕਿਹਾ ਉੱਦਾਂ ਹੀ ਨਹੀਂ ਆਏ ਹੋਣੇ।
ਨਹੀਂ ਨਹੀਂ, ਫੋਨ ਕਰਕੇ ਮੈਂ ਕੀ ਦੱਸਣਾ ਸੀ, ਮੈਂ ਕਿਹਾ ਸੀ ਵੀ ਚੱਲ ਚੱਲੀ ਜਾਵਾਂਗੀ, ਤੈਨੂੰ ਮਿਲ ਹੀ ਆਵਾਂਗੀ।
ਅੱਛਾ, ਮੇਰਾ ਵੀ ਜੀਅ ਕਰਦਾ ਤੁਹਾਡੇ ਕੋਲ ਆਉਣ ਦਾ, ਆਪਣੀ ਧੀ ਨੂੰ ਤੁਹਾਡੇ ਕੋਲ ਲੈ ਕੇ ਆਉਣ ਦਾ, ਪਰ ਤੁਸੀਂ ਫੋਨ ਨਹੀਂ ਕੀਤਾ ਤੇ ਫਿਰ ਮੇਰਾ ਦਿਲ ਨਹੀਂ ਕੀਤਾ ਇੱਥੇ ਆਉਣ ਦਾ।
ਲੈ, ਇਹ ਕਿਹੜੀ ਗੱਲ ਕੀਤੀ ਸੰਦੀਪ, ਜੇ ਤੇਰਾ ਦਿਲ ਕਰਦਾ ਸੀ ਤੇ ਤੂੰ ਆ ਜਾਨੀ ਮੇਰੇ ਕੋਲ।
ਚਲੋ ਠੀਕ ਆ ਮੰਮੀ, ਮੈਂ ਕਿਸੇ ਦਿਨ ਲੈ ਕੇ ਆਵਾਂਗੀ ਆਪਣੀ ਧੀ ਨੂੰ।
ਹੋਰ ਕੀ ਕਰਨ ਡਈ ਆ?
ਕੌਣ ਨਹੀਂ, ਹੁਣ ਤੇ ਸੁੱਤੀ ਆ।
ਅੱਛਾ, ਤਜਿੰਦਰ ਗਿਆ ਕੰਮ ਤੇ?
ਹਾਂਜੀ, ਗਏ ਆ।
ਅੱਛਾ ਅੱਛਾ।
ਹੁਣ ਤਾਂ ਵਧੀਆ ਕੰਮ ਚੱਲਦਾ ਉਹਨਾਂ ਦਾ।
ਤੂੰ ਠੀਕ ਆ?
ਹਾਂਜੀ, ਮੈਂ ਠੀਕ ਆ। ਚਲੋ।
ਮੈਂ ਤੇ ਅਮਨ ਨੂੰ ਫੋਨ ਕਰਨ ਡਈ ਸੀ, ਅਮਨ ਵੀ ਠੀਕ ਨਹੀਂ ਸੀ।
ਅੱਛਾ।
ਤੇ ਮੈਂ ਕਿਹਾ ਉਹਦਾ ਹਾਲ ਚਾਲ ਪੁੱਛਣੀ ਆ, ਉਹਨੇ ਵੀ ਫੋਨ ਹੀ ਨਹੀਂ ਚੁੱਕਿਆ। ਹਾਰ ਕੇ ਮੈਂ ਫਿਰ ਤੈਨੂੰ ਵੀ ਲਾ ਲਿਆ ਫੋਨ, ਮੈਂ ਕਿਹਾ ਚੱਲ ਤੇਰਾ ਵੀ ਹਾਲ ਚਾਲ ਪੁੱਛਾਂ।
ਮੰਮੀ, ਕੀ ਪਤਾ ਹੋ ਸਕਦਾ ਬਿਜ਼ੀ ਹੋਏ ਕਿਤੇ ਜਾਂ ਫਿਰ ਫੋਨ ਇੱਧਰ ਉੱਧਰ ਰੱਖਿਆ ਹੁੰਦਾ ਨਾ ਤਾਂ ਆਪ ਕੰਮ ਲੱਗੀ ਹੋਏ, ਨਹੀਂ ਚੁੱਕਿਆ ਗਿਆ ਹੋਣਾ, ਕੋਈ ਗੱਲ ਨਹੀਂ।
ਕੀ ਪਤਾ ਕੀ ਕਰਦੀ ਏ ਕੁੜੀ ਨੇ ਤਾਂ ਕਿਤੇ ਕਦੀ ਨਹੀਂ ਮੈਨੂੰ ਫੋਨ ਕਰਕੇ ਪੁੱਛਿਆ ਮੇਰਾ ਹਾਲ।
ਚਲੋ ਕੋਈ ਗੱਲ ਨਹੀਂ, ਮੈਂ ਕਹੂੰਗੀ ਨਾ ਆਪੇ ਕਰ ਲਏਗੀ ਗੱਲ ਫਿਰ ਉਹ ਵੀ। ਚਲੋ ਠੀਕ ਆ ਮੰਮੀ।
ਚੱਲ ਠੀਕ ਆ, ਚੰਗਾ ਸੰਦੀਪ।
ਹਾਂਜੀ, ਠੀਕ ਆ, ਓਕੇ। ਹਾਂ, ਚੱਲ ਚੰਗਾ ਹੋਇਆ ਮੰਮੀ ਨੇ ਦੱਸਤਾ ਕਿ ਠੀਕ ਨਹੀਂ, ਮੈਂ ਤਾਂ ਐਵੇਂ ਸੋਚੀ ਜਾਣੀ ਮੇਰੀ ਮੰਮੀ ਵੇਖਣ ਕਿਉਂ ਨਹੀਂ ਆਈ ਮੇਰੀ ਧੀ ਨੂੰ।
ਸਹਿਜ ਓਏ।
ਮੰਮੀ ਜੀ, ਦੁੱਧ ਲੱਗੀ ਗਰਮ ਕਰਨ, ਲਿਆਵਾਂ ਤੁਹਾਡੇ ਲਈ?
ਹਾਂ, ਆਹੋ ਲਿਆ ਦੇ ਥੋੜਾ ਜਿਹਾ।
ਅੱਛਾ, ਤੇ ਉਹ ਨਾ ਕਿੰਨਾ ਟਾਈਮ ਹੋ ਗਿਆ ਤਜਿੰਦਰ ਆਏ ਨਹੀਂ ਅਜੇ ਤੱਕ, ਮੈਨੂੰ ਫਿਕਰ ਹੁੰਦੀ ਆ।
ਮੈਂ ਤੇ ਆਪ ਵੇਖਣੀ, ਮੈਂ ਕਿਹਾ ਇੰਨਾ ਹਨੇਰਾ ਹੋ ਗਿਆ ਵਾ ਤੇ ਇੰਨਾ ਹਨੇਰਾ ਤੇ ਕਰਦਾ ਨਹੀਂ ਹੁੰਦਾ। ਤੇ ਫੋਨ ਨਹੀਂ ਕੀਤਾ ਤੂੰ ਉਹਨੂੰ?
ਫੋਨ ਤੇ ਮੈਂ ਦੋ ਤਿੰਨ ਵਾਰੀ ਕਰਤਾ ਵਾ, ਪਰ ਚੁੱਕਦੇ ਨਹੀਂ ਪਏ, ਪਤਾ ਨਹੀਂ ਕੀ ਗੱਲ ਆ।
ਚੱਲ ਕੋਈ ਗੱਲ ਨਹੀਂ, ਅੱਜ ਐਤਵਾਰ ਵਾ ਨਾ, ਜ਼ਿਆਦਾ ਰਸ਼ ਹੋਣਾ ਵਾ, ਤਾਂ ਕਰਕੇ ਨਹੀਂ ਆਇਆ, ਆ ਜਾਂਦਾ ਵਾ।
ਪਰ ਫਿਰ ਵੀ ਇੱਕ ਵਾਰੀ ਫੋਨ ਚੁੱਕ ਕੇ ਦੱਸ ਤਾਂ ਦਿੰਦੇ ਕਿ ਮੈਂ ਲੇਟ ਹੋ ਜਾਣਾ ਅੱਜ, ਇੱਥੇ ਅਸੀਂ ਫਿਕਰ ਕਰੀ ਜਾਂਦੇ ਹਾਂ।
ਚੱਲ ਕੋਈ ਗੱਲ ਨਹੀਂ, ਨਹੀਂ ਟਾਈਮ ਲੱਗਾ ਹੋਊਗਾ ਚੁੱਕਣ ਦਾ, ਕੋਈ ਗੱਲ ਨਹੀਂ, ਆ ਜਾਂਦਾ ਵਾ। ਜਾਂ ਤੂੰ ਲਿਆ ਦੁੱਧ ਗਰਮ ਕਰਕੇ, ਮੈਂ ਦੁੱਧ ਪੀ ਲੈਂਦੇ ਹਾਂ ਆਪਾਂ, ਓਨਾ ਚਿਰ ਆ ਜਾਊਗਾ।
ਚਲੋ ਠੀਕ ਆ।
ਇੱਕ ਵਾਰੀ ਫੇਰ ਫੋਨ ਲਾ ਕੇ ਪੁੱਛ ਲਈ ਨਾ, ਵੇਖ ਲਈ ਜੇ ਚੁੱਕੂਗਾ ਤੇ।
ਮੰਮੀ, ਨਹੀਂ ਤਾਂ ਤੁਸੀਂ ਫੋਨ ਲਾ ਕੇ ਵੇਖੋ ਹਾਂ।
ਚੱਲ ਲਾਉਣੀ ਆ। ਨਹੀਂ, ਫੋਨ ਤੇ ਚੁੱਕਦਾ ਨਹੀਂ ਆ।
ਪਤਾ ਨਹੀਂ ਕੀ ਗੱਲ ਹੋ ਗਈ ਆ, ਅੱਗੋਂ ਪਿੱਛੋਂ ਤਾਂ ਫੋਨ ਚੁੱਕ ਲੈਂਦੇ ਹੁੰਦੇ ਆ। ਟਾਈਮ ਵੇਖੋ ਕਿੰਨਾ ਹੋ ਗਿਆ, ਪੌਣੇ ਦਸ ਹੋਣ ਦੇ ਆ ਤੇ ਨਾ ਹੀ ਕਦੀ ਇੰਨੇ ਲੇਟ ਹੋਏ ਆ। ਮੈਨੂੰ ਤਾਂ ਫਿਕਰ ਹੁੰਦੀ ਆ।
ਉਹ ਤਾਂ ਆਖਿਆ ਟਾਈਮ ਨਾਲ ਆ ਜਾਂਦਾ ਹੁੰਦਾ ਵਾ, ਕਦੇ ਇੰਨਾ ਲੇਟ ਕੀਤਾ ਹੀ ਨਹੀਂ ਆ।
ਅੱਜ ਕੱਲ੍ਹ ਤਾਂ ਸਮਾਂ ਵੀ ਨਹੀਂ ਸਹੀ ਹੈਗਾ ਤੇ ਆਉਂਦੇ ਵੀ ਇਕੱਲੇ ਆ ਤੇ ਅੱਧੀ ਰਾਤ ਹੋ ਗਈ ਆ, ਠੀਕ ਠਾਕ ਤੇ ਹੋਣ। ਪਤਾ ਨਹੀਂ ਕੀ ਗੱਲ ਹੋਣੀ, ਫੋਨ ਨਹੀਂ ਚੁੱਕਦੇ ਪਏ।
ਚੱਲ ਕੋਈ ਗੱਲ ਨਹੀਂ ਸੰਦੀਪ, ਆ ਜਾਂਦਾ ਵਾ। ਹੁਣ ਫਿਕਰ ਤੇ ਮੈਨੂੰ ਵੀ ਹੋਣ ਡਈ ਆ, ਹੁਣ ਨਾ ਤੇ ਕਿਤੇ ਅਸੀਂ ਜਾ ਸਕਦੇ ਰਾਤ, ਹੁਣ ਅਸੀਂ ਪਤਾ ਵੀ ਕਿੱਥੇ ਕਰਨ ਜਾਈਏ ਵੀ ਕਿੱਥੇ ਆ ਤੇ ਕਿੱਥੇ ਨਹੀਂ।
ਮੰਮੀ ਨਹੀਂ ਤੇ ਇੱਦਾਂ ਕਰੀਏ, ਰੈਸਟੋਰੈਂਟ ਜਾ ਕੇ ਵੇਖ ਆਉਣੇ ਆ, ਆਟੋ ਕਰਾ ਕੇ ਤੇ ਚੱਲ ਜਾਂਦੇ ਹਾਂ। ਧਾਰੀਵਾਲ 'ਚ ਹੀ ਆ ਉਹ, ਕਿਹੜਾ ਦੂਰ ਆ ਕਿਤੇ। ਪਤਾ ਤਾਂ ਲੱਗੂਗਾ ਨਾ ਗੱਲ ਕੀ ਆ।
ਇਹ ਵੇਲੇ ਆਟੋ ਸਾਨੂੰ ਕਿੱਥੇ ਮਿਲਣਾ ਵਾ, ਨਾਲ ਨਿੱਕੀ ਜਿਹੀ ਨਿਆਣੀ ਨੂੰ ਠੰਡ 'ਚ ਕਿੱਥੇ ਲੈ ਕੇ ਜਾਣਾ ਅਸੀਂ।
ਤੇ ਮੰਮੀ ਘਰ ਹੀ ਬੈਠੇ ਕੀ ਕਰਨਾ, ਟੈਨਸ਼ਨ ਹੋਣ ਦੀ ਵਾਧੂ ਦੀ। ਉੱਥੇ ਜਾਵਾਂਗੇ ਪਤਾ ਤਾਂ ਲੱਗੂਗਾ ਨਾ ਕੁਝ।
ਸੰਦੀਪ ਇੱਥੋਂ ਬਾਹਰ ਜਾਵਾਂਗੇ ਘਰੋਂ, ਫਿਰ ਕਿਤੇ ਆਟੋ ਲੱਭਾਂਗੇ, ਫਿਰ ਕਿਤੇ ਉੱਥੇ ਜਾਵਾਂਗੇ, ਤੇ ਕਿੱਥੇ ਅਸੀਂ ਠੰਡ 'ਚ ਤੁਰੇ ਫਿਰਨਾ, ਉਹ ਤਾਂ ਮੌਸਮ ਠੰਡ ਦਾ ਵਾ।
ਹੁਣ ਕੀ ਕਰੀਏ ਫਿਰ, ਨਾ ਇਹ ਫੋਨ ਚੁੱਕਦੇ ਆ।
ਹੁਣ ਟੈਨਸ਼ਨ ਤੇ ਬਥੇਰੀ ਹੋਣ ਡਈ ਆ ਘਰ ਬੈਠਿਆਂ ਨੂੰ, ਹੁਣ ਕਰ ਕੀ ਸਕਦੇ ਅਸੀਂ? ਹੁਣ ਕੋਈ ਘਰ ਹੋਵੇ ਤੇ ਵੇਖ ਆਵੇ ਜਾ ਕੇ ਵੀ ਕੀ ਗੱਲ ਵਾ।
ਜਾਂ ਫਿਰ ਜਿੱਤੇ ਵੀਰ ਨੂੰ ਫੋਨ ਕਰਾਂ, ਉਹ ਜਾ ਕੇ ਵੇਖ ਆਉਂਦੇ ਆ।
ਕਿੱਥੇ ਜੀਤੇ ਵਿਚਾਰੇ ਨੂੰ ਫੋਨ ਕਰੇਂਗੀ, ਫਿਰ ਵਿਚਾਰਾ ਵੇਖਣ ਜਾਊਗਾ।
ਤੇ ਮੰਮੀ ਫਿਰ ਕੀ ਆ, ਹੁਣ ਆਪਣੇ ਕੰਮ ਆਉਂਦੇ ਮੁਸੀਬਤ ਵਿੱਚ, ਘੱਟੋ ਘੱਟ ਜਾ ਕੇ ਵੇਖਣਗੇ ਉੱਥੇ, ਦੱਸਣਗੇ ਤੇ ਸਹੀ ਵੀ ਗੱਲ ਕੀ ਹੋਈ ਆ। ਕਰਦਾ ਫੋਨ ਉਹਨਾਂ ਨੂੰ?
ਚੱਲ ਵੇਖ ਲਾ ਫਿਰ ਕਰਕੇ, ਚੱਲ ਜਾ ਕੇ ਦੱਸ ਤੇ ਦਊਗਾ ਨਾ।
ਆ ਮੰਮੀ ਕੁਝ ਤਾਂ ਪਤਾ ਲੱਗੂਗਾ। ਲਿਆਓ ਤੁਹਾਡੇ ਫੋਨ ਤੋਂ ਕਰ ਲੈਣੀ ਆ।
ਕਰ ਲਾ ਫਿਰ, ਮੇਰੇ ਤੋਂ ਕਰ ਦੇ।
ਮੰਮੀ ਜਿੱਤ ਵੀਰ ਨੇ ਵੀ ਨਹੀਂ ਫੋਨ ਚੁੱਕਿਆ, ਕੀ ਕਰੀਏ ਹੁਣ ਆਪਾਂ?
ਸੰਦੀਪ ਉਹ ਵੀ ਥੱਕਿਆ ਹਾਰਾ ਵਿਚਾਰਾ ਸਾਰਾ ਦਿਨ ਹੁੰਦਾ ਵਾ ਤੇ ਸੌਂ ਗਿਆ ਹੋਣਾ ਵਾ, ਹੁਣ ਉਹਨੇ ਕਿੱਥੇ ਚੁੱਕਣਾ ਵਾ। ਹੁਣ ਅਸੀਂ ਕੁਛ ਕਰ ਨਹੀਂ ਸਕਦੀਆਂ ਦੋਵੇਂ ਜਣੀਆਂ, ਕੀ ਕਰੀਏ ਦੱਸ। ਮੈਂ ਤੇ ਆਪ ਜਦੋਂ ਦਾ ਹਨੇਰਾ ਉਦੋਂ ਦੀ ਉਡੀਕੀ ਜਾਣ ਡਈ ਵੀ ਚੱਲ ਹੁਣ ਆਉਂਦਾ ਹੁਣ ਆਉਂਦਾ ਹੁਣ ਆਉਂਦਾ, ਤੇ ਅਜੇ ਤੱਕ ਨਹੀਂ ਆਇਆ। ਹੁਣ ਕੀ ਕਰ ਸਕਦੇ ਆ ਦੱਸ ਅਸੀਂ? ਹੁਣ ਹੋਰ ਤੇ ਕੋਈ ਹੈ ਵੀ ਨਹੀਂ ਲਾਗੇ ਜਿਹਨੂੰ ਫੋਨ ਕਰਕੇ ਦੱਸੀਏ ਵੀ ਤੇਜਿੰਦਰ ਦਾ ਪਤਾ ਕਰਕੇ ਆ ਵੀ ਕਿੱਥੇ ਆ।
ਮੰਮੀ ਨਹੀਂ ਤੇ ਏਦਾਂ ਕਰਦੀ, ਮੈਂ ਇਕੱਲੀ ਹੋ ਆਉਣੀ ਆ।
ਨਹੀਂ ਨਹੀਂ, ਤੂੰ ਕਿੱਥੇ ਜਾਣਾ ਵਾ ਹਨੇਰੇ ਦੱਸ ਕੱਲੀ ਨੇ? ਅੱਧੀ ਰਾਤ ਉੱਤੋਂ ਹੋਈ ਆ, ਟਾਈਮ ਕਿੰਨਾ ਹੋ ਗਿਆ ਵਾ।
ਤੇ ਮੰਮੀ ਕੀ ਕਰੀਏ ਫਿਰ, ਅੱਧਾ ਘੰਟਾ ਹੋਰ ਵੇਟ ਕਰ ਲੈਂਦੇ, ਫਿਰ ਆਪਾਂ ਦੋਵੇਂ ਚੱਲ ਜਾਂਗੇ।
ਆਹੋ ਚੱਲ ਉਡੀਕ ਲੈਨੇ ਹਜੇ, ਕੀ ਪਤਾ ਆ ਜੇ ਛੇਤੀ। ਇਹ ਵੇਲੇ ਕੱਲੀ ਕਿੱਥੇ ਧੱਕੇ ਖਾਂਦੀ ਫਿਰੇਂਗੀ ਤੂੰ?
ਆਹੋ। ਤੇ ਮੰਮੀ ਘਰ ਵੀ ਕੀ ਕਰਨਾ ਬਹਿ ਕੇ, ਜਿੰਨਾ ਚਿਰ ਆਉਂਦੇ ਨਹੀਂ ਹੈ, ਟੈਨਸ਼ਨ ਤੇ ਰਹਿਣੀ ਹੈ ਨਾ ਵਾਧੂ ਦੀ।
ਟੈਨਸ਼ਨ ਤੇ ਹੁਣ ਹੈਗੀ ਆ ਸੰਦੀਪ, ਹੁਣ ਕੀ ਕਰਾਂ ਦੱਸ ਮੈਂ ਵੀ। ਉੱਤੋਂ ਤੇ ਹਨੇਰਾ ਹੋ ਗਿਆ, ਦਿਨ ਹੋਵੇ ਤੇ ਬੰਦਾ ਜਾ ਕੇ ਕਿਤੇ ਵੇਖ ਆਵੇ ਉੱਥੇ ਜਾ ਕੇ ਵੀ ਕੀ ਕਰਨ ਡਿਆ ਵਾ। ਤੂੰ ਏਦਾਂ ਕਰ ਹਾਂ, ਨੰਬਰ ਹੀ ਕੱਢ ਲੈ ਰੈਸਟੋਰੈਂਟ ਦਾ ਤੇ ਉੱਥੇ ਕਰਕੇ ਪੁੱਛ ਲੈ ਵੀ ਕੀ ਗੱਲ ਆ, ਕਿਉਂ ਨਹੀਂ ਆਇਆ। ਨੈਟ ਤੋਂ ਨਿਕਲ ਹੀ ਜਾਂਦਾ ਵਾ, ਕੱਢ ਲਾ।
ਹਾਂ ਮੰਮੀ ਇਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਇਆ। ਮਿਲ ਗਿਆ ਨੰਬਰ ਉਹਨਾਂ ਦਾ। ਇਹ ਵੀ ਨੰਬਰ ਬੰਦ ਆਉਣ ਡਿਆ, ਕੀ ਕਰੀਏ ਹੁਣ?
ਚੱਲ ਅੱਧਾ ਘੰਟਾ ਵੇਖ ਲੈਨੇ ਆ ਤੇ ਫਿਰ ਜਾ ਆਉਨੇ ਆ।
ਚਲੋ ਠੀਕ ਆ, ਮੈਂ ਦੁੱਧ ਗਰਮ ਕਰਕੇ ਲਿਆਦਾ ਤੁਹਾਨੂੰ।
ਰਹਿਣ ਦੇ ਹੁਣ ਦੁੱਧ, ਦੁੱਧ ਹੁਣ ਕਿੱਥੇ ਲੰਘਣਾ ਮੈਨੂੰ। ਟੈਨਸ਼ਨ 'ਚ ਤੇ ਹੈਗੇ ਆ ਤੇ ਦੁੱਧ ਲੰਘਣ ਡਿਆ ਇੱਥੇ। ਤੂੰ ਖਾ ਲਈ ਰੋਟੀ?
ਨਹੀਂ ਮੰਮੀ, ਮੈਂ ਤਾਂ ਉਹਨਾਂ ਨੂੰ ਉਡੀਕਣ ਦੀ, ਮੈਂ ਕਿਹਾ ਆ ਹੀ ਜਾਣ ਫੇਰ ਹੀ ਖਾਂਦੇ ਆ।
ਚੱਲ ਕੋਈ ਨਹੀਂ, ਵੇਖ ਲੈਨੇ ਆ ਅੱਧਾ ਘੰਟਾ ਤੇ ਫਿਰ ਵੀ ਜਾ ਆਉਨੇ ਆ। ਟੈਨਸ਼ਨ ਤੇ ਹੁਣ ਹੈਗੀ ਆ, ਹਨੇਰਾ ਕਿੰਨਾ ਹੋ ਗਿਆ ਬਾਹਰ।